ਜੀ ਉਹ ਮੱਤ ਬੁੱਧੀ ਬੱਚਾ ਸੀ ਜੀ। ਮੇਰਾ ਆਪਦਾ ਦਿਮਾਗ ਥੋੜ੍ਹਾ ਸਹੀ ਨਹੀਂ, ਮੈਂ ਬੱਚਾ ਤਾਂ ਛੱਡ ਕੇ ਗਈ ਜੀ। ਇੱਕ ਮੇਰੀ ਮਜਬੂਰੀਆਂ ਸੀ ਜੀ। ਅਸੀਂ ਤਾਂ ਮਿੰਨਤ ਇਹ ਕਰਦੇ ਕਿ ਬੱਚਾ ਨਾ ਛੱਡਣ, ਵੀ ਮੈਂ ਘਰਾਂ 'ਚ ਕੰਮ ਕਰਦੀ, ਮੇਰੇ ਤੋਂ ਵੀ ਨਹੀਂ ਸਾਂਭ ਹੋਣੀ ਉਹਨਾਂ ਦੀ। ਮੈਂ ਤਾਂ ਜੀ ਐਂ ਹੀ ਮਿੰਨਤ ਕਰਦੀ ਵੀ।
ਦੋਨੋਂ ਸੀਗੇ ਜੀ, ਨੋ ਨੋ ਸਾਰਾ। ਮਜਬੂਰੀ ਜੀ, ਹੁਣ ਇਹ ਕਹਿੰਦੇ ਵੀ ਸਾਡੇ ਤੋਂ ਨਹੀਂ ਵੀ ਮੱਤ ਬੁੱਧੀ ਬੱਚਾ ਨਹੀਂ ਲੋ ਸੰਭਲਦਾ।
ਬੱਚਾ ਪਿੰਗਲਵਾੜੇ ਹੀ ਆ ਤੇ ਵੇਖਦੇ ਹਾਂ ਹੁਣ ਆਪਣੇ ਪੁਲਿਸ ਕਾਰਵਾਈ ਕਰਨਗੇ ਜੋ ਉਹਨਾਂ ਦੇ ਹੋਊ।
ਚਰਨਜੀਤ।
ਕਿੱਥੋਂ ਰਹਿਣ ਵਾਲੇ ਹੋ?
ਮੋਗੇ ਦੀ।
ਅੱਗੇ ਕੀ ਕਾਰਨ ਰਿਹਾ ਉਸ ਦਿਨ ਤੁਸੀਂ ਆਏ ਸੀ, ਇੱਕ ਬੱਚੇ ਨੂੰ ਛੱਡ ਕੇ ਚਲੇ ਗਏ ਸੀ ਦਰਬਾਰ ਸਾਹਿਬ?
ਜੀ ਉਹ ਮੱਤ ਬੁੱਧੀ ਬੱਚਾ ਸੀ ਜੀ। ਮੇਰਾ ਆਪਦਾ ਦਿਮਾਗ ਥੋੜ੍ਹਾ ਸਹੀ ਨਹੀਂ, ਮੈਂ ਬੱਚਾ ਤਾਂ ਛੱਡ ਕੇ ਗਈ ਜੀ। ਇੱਕ ਮੇਰੀ ਮਜਬੂਰੀਆਂ ਸੀ ਜੀ, ਮੈਂ ਤਾਂ ਛੱਡ।
ਨਾਲ ਕੌਣ ਸੀ ਤੁਹਾਡੇ ਉਸ ਵਕਤ?
ਜੀ ਮੇਰਾ ਸਹੁਰਾ ਸਾਹਿਬ।
ਤੁਹਾਡਾ ਜੇ ਤੁਹਾਡੀਆਂ ਮਜਬੂਰੀਆਂ ਨੇ, ਕੀ ਉਸਦੀਆਂ ਹੀ ਮਜਬੂਰੀਆਂ ਸੀ, ਉਹ ਵੀ ਛੱਡ ਕੇ ਚਲੇ ਗਏ?
ਨਹੀਂ ਜੀ, ਉਹਨਾਂ ਨੂੰ ਤਾਂ ਮੈਂ ਲਿਆਈ ਸੀ ਜੀ ਨਾਲ, ਵੀ ਮੈਂ ਮਜਬੂਰ ਹਾਂ ਜੀ, ਮੇਰੇ ਨਾਲ ਚੱਲੋ।
ਅੱਛਾ ਜੀ।
ਉਹਨਾਂ ਨੂੰ ਤਾਂ ਜੀ ਮੈਂ ਲਿਆਈ ਸੀ ਇਸ ਕਰਕੇ ਉਹਨਾਂ ਦੀ।
ਲੱਗਦਾ ਨਹੀਂ ਕਿ ਇਹ ਬਹੁਤ ਵੱਡੀ ਗਲਤੀ ਕੀਤੀ ਹੈ ਅਸੀਂ ਇੱਥੇ?
ਹਾਂਜੀ ਜੀ, ਸਾਨੂੰ ਮਹਿਸੂਸ ਹੁੰਦਾ ਜੀ ਵੀ ਅਸੀਂ ਗਲਤੀ ਕੀਤੀ ਵੱਡੀ। ਅਸੀਂ ਗਲਤੀ ਮੰਨਦੇ ਹਾਂ ਜੀ ਇਸ ਗੱਲ ਦੀ।
ਹੁਣ ਤੁਸੀਂ ਬੱਚੇ ਨੂੰ ਨਾਲ ਲੈ ਕੇ ਜਾਓਗੇ?
ਜੀ ਅਸੀਂ ਤਾਂ ਮਿੰਨਤ ਇਹ ਕਰਦੇ ਕਿ ਬੱਚਾ ਨਾ ਛੱਡਣ, ਵੀ ਮੈਂ ਘਰਾਂ 'ਚ ਕੰਮ ਕਰਦੀ, ਮੇਰੇ ਤੋਂ ਵੀ ਨਹੀਂ ਸਾਂਭ ਹੋਣੀ ਉਹਨਾਂ ਦੀ।
ਹੂੰ।
ਮੈਂ ਤਾਂ ਜੀ ਐਂ ਹੀ ਮਿੰਨਤ ਕਰਦੀ ਵੀ ਬੱਚਾ ਰੱਖਿਆ ਜਾਵੇ।
ਬੱਚਾ ਤੁਹਾਡਾ ਹੀ ਹੈ ਨਾ?
ਹਾਂਜੀ, ਸਾਡਾ ਹੀ ਹੈ ਜੀ।
ਪਛਤਾਵਾ ਹੁੰਦਾ ਵੀ ਆਪਾਂ ਇਸ ਤਰ੍ਹਾਂ ਛੱਡ ਕੇ ਚਲੇ ਜਾਣਾ?
ਹਾਂਜੀ ਜੀ, ਹੁੰਦਾ ਜੀ।
ਕੁਲਦੀਪ ਸਿੰਘ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਮੋਗੇ ਤੋਂ।
ਉਸ ਦਿਨ ਆਏ ਸੀ ਤੁਸੀਂ, ਬੱਚਾ ਛੱਡ ਕੇ ਗਏ ਸੀ, ਨਾਲ ਤੁਹਾਡੇ ਕੌਣ ਸੀ?
ਨਾਲ ਤੁਹਾਡੇ ਦੋਨੋਂ ਸੀਗੇ ਜੀ, ਨੋ ਨੋ ਸਾਰਾ।
ਅੱਛਾ। ਕੀ ਮਜਬੂਰੀ ਕੀ ਸੀ ਕਿ ਆਪਾਂ ਬੱਚੇ ਨੂੰ ਇਸ ਤਰ੍ਹਾਂ ਤੋਂ ਛੱਡ ਕੇ ਚਲੇ ਜਾਈਏ?
ਮਜਬੂਰੀ ਜੀ, ਹੁਣ ਇਹ ਕਹਿੰਦੇ ਵੀ ਸਾਡੇ ਤੋਂ ਨਹੀਂ ਵੀ ਮੱਤ ਬੁੱਧੀ ਬੱਚਾ ਨਹੀਂ ਲੋ ਸੰਭਲਦਾ, ਸਾਡੇ ਤੋਂ ਨਹੀਂ ਲੋਟ ਆਉਂਦਾ, ਤੇ ਤੂੰ ਮੇਰੇ ਨਾਲ ਚੱਲ।
ਹਾਂ।
ਮੈਂ ਇਹਦੇ ਨਾਲ ਚਲਾ ਗਿਆ, ਚਲਾ ਆਇਆ।
ਤੁਸੀਂ ਨਾਲ ਹੀ ਰਹਿੰਦੇ ਉਹਨਾਂ ਦੇ?
ਨਹੀਂ, ਅਸੀਂ ਅਲੱਗ ਰਹਿੰਦੇ।
ਤੇ ਤੁਸੀਂ ਵੀ ਤੇ ਹੈਲਪ ਕਰ ਸਕਦੇ ਹੋ, ਤੁਸੀਂ ਕਿਹੜੀ ਹੈਲਪ ਕਰਨ ਦੇ ਹੋ, ਕੀ ਕਰਨ ਦੇ ਸੀ ਉਸ ਦਿਨ? ਤੁਹਾਨੂੰ ਲੱਗਦਾ ਨਹੀਂ ਕਿ ਗਲਤੀ ਕਰ ਰਹੇ ਸੀ ਬੜੀ ਵੱਡੀ?
ਹਾਂਜੀ, ਗਲਤੀ ਤਾਂ ਮੰਨਦੇ ਹਾਂ ਅਸੀਂ, ਅਸੀਂ ਗਲਤੀ ਦਾ ਅਹਿਸਾਸ ਮੰਨਦੇ।
ਕਿਸੇ ਨੇ ਕਿਹਾ ਸੀ ਕਿ ਉੱਥੇ ਛੱਡ ਆਓ?
ਨਹੀਂ, ਸਾਨੂੰ ਕਿਸੇ ਨੇ ਨਹੀਂ ਕਿਹਾ ਸੀਗਾ ਜੀ, ਕਿਸੇ ਨੇ ਨਹੀਂ ਕਿਹਾ ਸੀਗਾ ਵੀ ਛੱਡ ਆਓ।
ਹੂੰ। ਫਿਰ ਮਨ 'ਚ ਕਿੱਦਾਂ ਆਇਆ ਵੀ?
ਸਾਡੇ ਕੋਲੇ ਨਾ ਤਾਂ ਇਹਦਾ ਆਧਾਰ ਕਾਰਡ ਸੀਗਾ, ਕੋਈ ਪ੍ਰੂਫ ਨਹੀਂ ਸੀ।
ਹਾਂ।
ਅਸੀਂ ਇਸੇ ਕਰਕੇ ਅਸੀਂ ਗਲਤੀ ਨਾਲ ਇੱਥੇ ਛੱਡ ਗਏ।
ਕਿੰਨੇ ਸਾਲ ਦਾ ਬੱਚਾ ਉਹ?
ਹੈਗਾ ਜੀ ਨੌ ਕੁ ਸਾਲਾਂ ਦਾ।
ਤੇ ਉਹਦਾ ਆਧਾਰ ਕਾਰਡ ਨਹੀਂ ਬਣਾਇਆ?
ਨਹੀਂ, ਉਹਦਾ ਆਧਾਰ ਕਾਰਡ ਨਾ ਤਾਂ ਆਧਾਰ ਕਾਰਡ ਆ, ਨਾ ਉਹਦਾ ਕੋਈ ਪ੍ਰੂਫ ਨਹੀਂ ਗਾ।
ਕਿਉਂ ਨਹੀਂ ਬਣਾਇਆ? ਕੀ ਕਾਰਨ ਰਿਹਾ, ਕਿਉਂ ਨਹੀਂ ਪ੍ਰੂਫ ਤਿਆਰ ਕੀਤੇ ਗਏ?
ਉਹ ਜਾਣੇ ਉਹਦਾ ਪਿਓ ਪੂਰਾ ਹੋ ਗਿਆ ਸੀਗਾ।
ਅੱਛਾ ਜੀ। ਤੇ ਮਾਂ ਦਾ ਤਾਂ ਲੱਗ ਸਕਦਾ ਨਾ ਦੁਬਾਰਾ, ਜੇ ਮਾਂ ਨੇ ਦੁਬਾਰਾ ਸ਼ਾਇਦ ਐਕਸੈਪਟ ਨਹੀਂ ਕਰਦੇ ਸੀ ਉਹ?
ਹਾਂਜੀ।
ਐਕਸੈਪਟ ਨਹੀਂ ਕਰਦੇ ਸੀ ਉਹ?
ਨਹੀਂ ਜੀ।
ਕੀ ਲੱਗਦਾ ਕਿ ਪ- ਅਹ ਪਛਤਾਵਾ ਹੈਗਾ ਕਿ ਇਸ ਦਿਨ ਵੱਡੀ ਗਲਤੀ ਹੋਈ?
ਹਾਂਜੀ, ਪਛਤਾਵਾ ਤਾਂ ਸੀਗਾ ਜੀ, ਹੁਣ ਕੀ ਕਰੀਏ, ਨਹੀਂ ਮਜਬੂਰੀ ਹੈ ਇਹਨਾਂ ਦੀ, ਕੀ ਕਰੀਏ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਕੁਝ ਦਿਨ ਪਹਿਲਾਂ ਜਿਹੜਾ ਵਾ ਪਰਕਰਮਾ ਦੇ ਵਿੱਚ ਇਹ ਹੁਣ ਇਹਨਾਂ ਦਾ ਜਿਹੜਾ ਪਤਾ ਲੱਗਾ ਵਾ ਵੀ ਇਹ ਸੱਸ ਤੇ ਆਪਣਾ ਇਹ ਸੌਰੀ ਸਹੁਰਾ ਤੇ ਨਾਲ ਇਹਨਾਂ ਨੂੰਹ ਆ, ਸਹੁਰਾ ਤੇ ਨੂੰਹ ਜਿਹੜੀ ਆ ਇਹ ਬੱਚੇ ਨੂੰ ਇਹ ਛੱਡ ਕੇ ਗਏ। ਇਹਨਾਂ ਮੁਤਾਬਕ ਇਹ ਕਹਿ ਰਹੇ ਆ ਵੀ ਬੱਚਾ ਜਿਹੜਾ ਥੋੜ੍ਹਾ ਜਿਹਾ ਨਾਰਮਲ ਹੀ ਤੇ ਅਸੀਂ ਉਹਨਾਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ ਤੇ ਇਸ ਕਰਕੇ ਅਸੀਂ ਛੱਡ ਕੇ ਇੱਥੇ ਗਏ ਹਾਂ, ਸਾਡੀ ਮਜਬੂਰੀ ਆ। ਤੇ ਹੁਣ ਉਸ ਸਮੇਂ ਜਿਹੜਾ ਵਾ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਜਿਹੜਾ ਦਰਬਾਰ ਸਾਹਿਬ ਗਲਿਆਰਾ ਚੌਂਕੀ ਦੇ ਨਾਲ ਸੰਪਰਕ ਕਰਕੇ ਜਿਹੜਾ ਵਾ ਉਸ ਦੀ ਸਹਾਇਤਾ ਦੇ ਨਾਲ ਇਹਨਾਂ ਦਾ ਸਾਰਾ ਐਡਰੈਸ ਜਿਹੜਾ ਵਾ ਘਰ ਦਾ ਲੱਭ ਕੇ ਇਹਨਾਂ ਨੂੰ ਸਾਡੀ ਗਲਿਆਰਾ ਚੌਂਕੀ ਵੱਲੋਂ ਜਿਹੜਾ ਵਾ ਇੱਥੇ ਲਿਆਂਦਾ ਗਿਆ ਵਾ। ਤੇ ਅੱਜ ਇਹ ਆਪਣਾ ਕਿੰਨਾ ਆਪਣਾ ਇਹ ਮ- ਆਪਣੀ ਜਿਹੜੀ ਆ ਉਹ ਫੀਲ ਕਰ ਰਹੇ ਆ ਵੀ ਸਾਡੇ ਕੋਲ ਗਲਤੀ ਹੋਈ ਹੈ, ਬਹੁਤ ਵੱਡੀ ਗਲਤੀ ਹੋਈ ਆ। ਤੇ ਇਹਨਾਂ ਦਾ ਫਿਲਹਾਲ ਅਜੇ ਬੱਚਾ ਪਿੰਗਲਵਾੜੇ ਹੀ ਆ ਤੇ ਵੇਖਦੇ ਹਾਂ ਹੁਣ ਆਪਣੇ ਪੁਲਿਸ ਕਾਰਵਾਈ ਕਰਨਗੇ ਜੋ ਉਹਨਾਂ ਦੇ ਹੋਊ।